ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਤਾਜੀ ਸੂਈ ਦਿਖਾਉਣੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਹਾਂਜੀ।
ਜਿਹੜਾ ਆਪਾਂ ਝੋਟੀ ਦੇਖ ਰਹੇ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਸੂਏ ਸੂਏ ਦੀ ਤੀਜੀ।
ਤੀਜਾ ਸੂਆ ਜੇ ਇਹਨਾਂ ਨੂੰ ਸੂਈ ਆ। ਬੱਚਾ ਇਹਨੇ ਕੀ ਦੇਦਾ?
ਕੱਟੀ ਹੈ ਜੀ। ਜੈਡ ਬਲੈਕ, Z black.
ਅੱਛਾ, ਮਗਰ ਆ ਗਈ ਕੱਟੀ ਹਨਾ। ਸੋ ਕੱਟੀ ਬਿਲਕੁਲ ਜੈਡ ਬਲੈਕ ਆ, ਕਹਿੰਦੇ ਬਾ ਕਿਸੇ ਪਾਸਿਓਂ ਹੱਥ ਧਰਾ ਤਾਂ ਜਮੀ ਹੈ ਨਹੀਂ ਗੀ।
ਹਾਂਜੀ। ਨਹੀਂ ਹੈਗੀ ਜੀ।
ਤੇ ਗੱਲ ਕਰੀਏ ਆਪਾਂ ਇਹਦੀ ਦੁੱਧ ਵਗੈਰਾ ਦੀ।
ਦੁੱਧ ਦੀ ਪੰਦਰਾਂ ਲੀਟਰ ਦੀ ਗਾਰੰਟੀ ਹੈ ਜੀ ਝੋਟੀ ਦੀ।
ਅੱਛਾ, ਦੂਜੇ ਸੂਏ ਮਾਲਕ ਨੇ ਆਪਾਂ ਨੂੰ ਕੀ ਦੱਸਿਆ?
ਪੰਦਰਾਂ ਲੀਟਰ ਚੋਇਆ ਵਾ ਦੂਜੇ ਸੂਏ ਦੇ।
ਅੱਛਾ, ਦੂਜੇ ਸੂਏ ਮਾਲਕਾਂ ਨੇ ਚੋਇਆ ਇਹਦੇ ਪੰਦਰਾਂ ਕਿਲੋ।
ਹਾਂਜੀ।
ਤੇ ਕਿਹੜੇ ਸਾਹਣ ਦੀ ਦੱਸੀ ਆਪਾਂ ਨੂੰ ਆਪੇ?
ਇਹ ਬੁੱਢੇ ਵਾਲੇ ਆਪਣਾ ਅਰਜਨ ਆ ਜਿਹੜਾ ਸੁਲਤਾਨ ਦੀ, ਸੁਲਤਾਨ ਦੀ ਝੋਟੀ ਹੈ ਜੀ।
ਅੱਛਾ, ਸੁਲਤਾਨ ਬੁੱਢੇ ਖੜੇ ਵਾਲਾ। ਸੋ ਬੁੱਢੇ ਖੜੇ ਵਾਲੇ ਸੁਲਤਾਨ ਦੀ ਝੋਟੀ ਆ ਤੇ ਮਗਰ ਆ ਗਈ ਇਹਦੇ ਕੱਟੀ ਹਨਾ।
ਮਗਰ ਕੱਟੀ ਹੈ ਜੀ।
ਠੀਕ ਹੈ, ਕੱਟੀ ਵੀ ਚੰਗੇ ਜੀ।
ਕੱਟੀ ਬਹੁਤ ਚੰਗੇ ਸੀਮਨ ਦੀ ਆ ਬਈ।
ਧੋਰੀ ਬਾਹਰ ਨੂੰ ਉਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ। ਕਹਿੰਦਾ ਬਾ ਕਿਸੇ ਪਾਸੇ ਹੱਥ ਧਰਾ ਨਹੀਂ, ਨਾੜੂਆ ਨਾਲ ਆ। ਤੇ ਦਿਨ ਕਹਿੰਦਾ ਸੂਈ ਨੂੰ ਅੱਜ ਹੀ?
ਅੱਜ ਇਹ ਸੁਬਹ ਸੂਈ ਆ ਵੀਰੇ।
ਅੱਜ ਸਵੇਰੇ ਸੂਈ ਹੈਗੀ ਤੇ ਬਾਕੀ ਬੌਲੇ ਦੇ ਵਿੱਚ ਆ।
ਹਾਂਜੀ ਹਾਂਜੀ।
ਜੇਰ ਜੂਰ ਜਮਾ ਡਨ?
ਜੇ ਤਾਂ ਓਕੇ।
ਸੋ ਜੇਰ ਵਗੈਰਾ ਪੂਰੀ ਓਕੇ ਆ। ਕਹਿੰਦਾ ਆਪਾਂ ਪਿੱਠ ਪੁੱਠ ਦੀ ਚੜਾਈ ਤੇ ਕੱਦ ਕਾਠ ਵੀ ਕਿਸੇ ਪਾਸੇ ਝੋਟੀ ਹੱਥ ਧਰਾ ਦਾ ਜਮਾ ਹੈ ਹੀ ਨਹੀਂ।
ਜਮੀ ਨਹੀਂ ਹੈਗੀ।
ਕੱਦ ਕਾਠ ਵਗੈਰਾ ਦੇਖ ਸਕਦੇ ਝੋਟੀ ਦਾ, ਸੋਹਣਾ ਸਾਫ ਸੁਥਰਾ। ਵੀ ਕਹਿਣ ਦਾ ਭਾਵ ਹੱਥ ਧਰਾ ਝੋਟੀ ਕਿਸੇ ਪਾਸੇ ਹੈ ਨਹੀਂ ਗੀ। ਤੇ ਦੁੱਧ ਦੀ ਗੱਲ ਕਰੀਏ ਇਸ ਵਾਰ ਪੰਦਰਾਂ ਕਿਲੋ ਮੰਨ ਕੇ ਬੰਦਾ ਲੈ ਜੇ ਵੀ ਦੁੱਧ, ਕਹਿਣ ਦਾ ਆਪਾਂ ਪੰਦਰਾਂ ਤੋਂ ਪਾਰ ਵਾਲੀ ਝੋਟੀ ਹੈਗੀ ਆ ਜਮਾ।
ਸੋਲਾਂ ਸਤਾਰਾਂ ਵਾਲੀ ਜੀ, ਪੰਦਰਾਂ ਲੀਟਰ ਦਾ ਚੋਇਆ ਪਿਛਲੇ ਸੂਏ ਦਾ।
ਸੋ ਪੰਦਰਾਂ ਕਿਲੋ ਖਰਾ ਬਹੁਤ ਚੰਗਾ ਵੀਰ ਸਾਂਭਣ ਵਾਲਾ ਤਾਂ ਪੰਦਰਾਂ ਤੋਂ ਪਾਰ ਦੁੱਧ ਇਹ ਤੋਂ ਝੋਲੂਗਾ। ਮਗਰ ਕੱਟੀ ਆ ਸੁਲਤਾਨ ਬੁੱਢੇ ਖੜੇ ਵਾਲੇ ਦੀ। ਸੋ ਲੇਵਾ ਦੇਖੋ, ਕਿਸੇ ਪਾਸੇ ਹੱਥ ਧਰਾਣੀ ਝੋਟੀ, ਕੋਈ ਮਿਹਨਤ ਪੈਣ ਦਾ ਝੋਟੀ ਦੇ ਵਿੱਚ ਹੈ ਨਹੀਂਗਾ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਫਿਟਨੈਸ ਬਹੁਤ ਆ। ਤੇ ਸੂਈ ਨੂੰ ਅੱਜ ਇਹ ਸਵੇਰੇ ਸੂਈ ਆ ਹਨਾ।
ਸਵੇਰੇ ਸੂਈ ਹੈ।
ਸੋ ਜੇਰ ਵਗੈਰਾ ਕੰਮ ਡਾਨਾ ਤੇ ਲੇਵਾ ਦੇਖੋ ਥੱਲੋਂ ਸੋਹਣਾ ਸਾਫ ਸੁਥਰਾ। ਸੋ ਧਾਰਾ ਵਗੈਰਾ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ ਆ ਤੇ ਕੋਈ ਭੂਰ ਸਰਲਾ ਨਹੀਂ ਹਨਾ।
ਇੱਕ ਨੰਬਰ ਚੋਏ ਜੀ ਹੁਣ
ਸੋ ਚਵਾਈ ਦੀ ਦੇਖੋ ਝੋਟੀ ਖਰੀ ਆ ਜਮਾ, ਹੱਥ ਧਰਾ ਦਾ ਕਿਸੇ ਪਾਸੇ ਹੈ ਹੀ ਨਹੀਂ। ਤੇ ਚੋਣ ਚਵਾ ਦੇਖੋ ਯਾਰ, ਕਿਆ ਬਾਤਾਂ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ। ਬਾਕੀ ਹੋਰ ਗੱਲ ਆ, ਕੋਈ ਹਫੜਾ ਦਫੜੀ ਨਹੀਂ ਮਚਾਈ ਜਮਾ ਹਨਾ। ਤੇ ਮੂਹਰੇ ਸਾਨੂੰ ਧਾਰਾ ਮਾਰਦੀ ਤੇ ਸਾਫ ਸੁਥਰਾ ਲੇਵਾ ਤੇ ਕੱਦ ਕਾਠ ਵੀ ਝੋਟੀ ਦਾ ਬੜਾ ਚੰਗਾ।
ਹਾਂ, ਠੰਡੀ ਸੀਲ ਆ ਬਈ।
ਸੋ ਦੇਖੋ ਯਾਰ ਕਿਆ ਬਾਤਾਂ, ਜਿੱਦਾਂ ਮਰਜ਼ੀ ਕਹਿੰਦਾ ਆਪਾਂ ਬਹਿ ਬਹਿ ਉੱਠੀ ਚੱਲੋ ਹਨਾ। ਸੋ ਚਵਾਈ ਦੇਖੋ ਜੀ।
ਗਊਆਂ ਵਰਗੇ ਬਹੁਤ ਠੰਡੀ ਸੀਲ ਆ ਬਈ।
ਤੇ ਰੇਟ ਬਾਈ ਜੀ ਕੀ ਰਹੂ ਇਹਦਾ?
ਰੇਟ ਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰਹੂਗਾ ਬਈ ਇਹਦਾ, ਲੈਣ ਦੇਣ ਵਾਲੇ।
ਇੱਕ ਲੱਖ ਪੰਤਾਲੀ ਹਜ਼ਾਰ ਮਾਨਤਾਨ ਹੋ ਜਾਊਗਾ।
ਬਸ ਮਾਨਤਾਨ ਹੋ ਜਾਊਗਾ ਜੀ।
ਸੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਲੈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।